ਹਾਂਜੀ, ਸਤਿ ਸ੍ਰੀ ਅਕਾਲ। ਸਵਾਗਤ ਤੁਹਾਡਾ ਨਵੀਂ ਵੀਡੀਓ 'ਚ, ਜੋ ਕਿ ਦਿੱਲੀ ਦਾ ਹੈਗਾ ਸਾਡਾ ਦੂਜਾ ਦਿਨ। ਤੇ ਆਪਾਂ ਪਹੁੰਚ ਕੇ ਬੰਗਲਾ ਸਾਹਿਬ ਤੋਂ ਦਰਸ਼ਨ ਮੇਲੇ ਕਰਕੇ ਉਸ ਤੋਂ ਬਾਅਦ ਆਪਾਂ ਜਾ ਰਹੇ ਸੀਗੇ ਅੱਗੇ ਚਾਂਦਨੀ ਚੌਂਕ ਸੀਸਗੰਜ ਸਾਹਿਬ ਗੁਰਦੁਆਰਾ। ਤੇ ਇਹ ਜਿੱਥੇ ਆਪਾਂ ਇਸ ਟਾਈਮ ਵੀਡੀਓ ਬਣਾ ਰਹੇ ਹਾਂ, ਇਹ ਹੈ ਚਾਂਦਨੀ ਚੌਂਕ ਦਿੱਲੀ ਦਾ, ਜੋ ਕਿ ਕਾਫੀ ਮਤਲਬ ਭੀੜ ਭੜੱਕੇ ਵਾਲਾ ਏਰੀਆ ਤੇ ਕੁਛ ਰੇਲਵੇ ਸਟੇਸ਼ਨ ਵੀ ਇਹਦੇ ਨਾਲ ਲੱਗਦਾ, ਇਸ ਕਰਕੇ ਕੁਛ ਸਮਾਨ ਲੋਡਿੰਗ ਅਨਲੋਡਿੰਗ ਦਾ ਇੱਥੇ ਕੰਮ ਚੱਲਦਾ ਹੀ ਰਹਿੰਦਾ ਹੈ। ਇਹ ਰਿਕਸ਼ੇ ਵਗੈਰਾ, ਟੈਂਪੂਆਂ ਤੇ ਕੋਈ ਬੁੱਕਸ ਡੱਬੇ ਆ ਰਹੇ ਹੈ, ਕੋਈ ਜਾ ਰਹੇ ਹੈ। ਇਹ ਦੇਖੋ ਸਾਹਮਣੇ ਉਹ ਚੌਂਕ ਬਣਾਇਆ ਹੋਇਆ ਜੋ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਯਾਦ ਦੇ ਵਿੱਚ ਸੀਸਗੰਜ ਸਾਹਿਬ ਦਾ ਇਹ ਚੌਂਕ। ਤੇ ਸਾਹਮਣੇ ਹੀ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੀ ਇਮਾਰਤ ਨਜ਼ਰ ਆਉਣ ਲੱਗ ਗਈ ਹੈ, ਜੋ ਬਿਲਕੁਲ ਇਸ ਸਮੇਂ ਸਾਹਮਣੇ ਹੈ। ਇਹ ਹੈ ਲੰਗਰ ਹਾਲ, ਜਿੱਥੇ ਖੰਡਾ ਲਾਇਆ ਹੋਇਆ, ਤੇ ਇਸ ਦੇ ਨਾਲ ਹੀ ਅੱਗੇ ਦਰਬਾਰ ਸਾਹਿਬ ਦੀ ਜੋ ਇਮਾਰਤ ਹੈ। ਇਹ ਥੋੜ੍ਹਾ ਦਿੱਲੀ ਦਾ ਮਤਲਬ ਭੀੜ ਭੜੱਕੇ ਵਾਲਾ ਏਰੀਆ, ਤੇ ਜਿਵੇਂ ਬੰਗਲਾ ਸਾਹਿਬ ਹੈ ਥੋੜ੍ਹਾ ਹਟ ਕੇ ਔਰ ਥੋੜ੍ਹਾ ਸ਼ਾਂਤ ਏਰੀਏ 'ਚ, ਇਹ ਥੋੜ੍ਹਾ ਜਿਹਾ ਜ਼ਿਆਦਾ ਭੀੜ ਵਾਲਾ ਏਰੀਆ ਹੈ। ਇਹ ਜੋ ਕਿ ਗੈਲਰੀ ਹੈ ਇਸ ਸਮੇਂ ਜਿੱਥੋਂ ਆਪਾਂ ਵੀਡੀਓ ਬਣਾ ਰਹੇ। ਇਹ ਸਾਹਮਣੇ ਦਰਬਾਰ ਸਾਹਿਬ ਦਾ ਬਾਹਰੀ ਦ੍ਰਿਸ਼, ਤੇ ਆਪਾਂ ਸਿੱਧੇ ਹੀ ਜੋੜੇ ਵਗੈਰਾ ਲਾਹ ਕੇ ਚੱਲਦੇ ਹਾਂ ਅੰਦਰ। ਇਹ ਸਾਹਮਣੇ ਦੇਖ ਰਹੇ ਹੋ ਤੁਸੀਂ ਭਾਈ ਜੀਵਨ ਸਿੰਘ ਜੀ ਜੋ ਲੰਗਰ ਹਾਲ ਹੈ, ਇਹ ਦਰਬਾਰ ਸਾਹਿਬ ਦੇ ਬਿਲਕੁਲ ਨਾਲ ਹੈ। ਔਰ ਦਰਬਾਰ ਸਾਹਿਬ ਦੇ ਬੈਕ ਸਾਈਡ ਹੈ ਜੋ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਇਸ ਟਾਈਮ ਦਰਬਾਰ ਸਾਹਿਬ, ਇਹਦੇ ਬੈਕ ਸਾਈਡ ਮਿਲਦੇ ਨੇ ਕਮਰੇ ਔਰ ਵਾਸ਼ਰੂਮ ਵਗੈਰਾ ਪਿੱਛੇ ਹੀ ਹੈ। ਤੇ ਬੰਦਾ ਕੋਈ ਦੂਰੋਂ ਨੇੜਿਓਂ ਆ ਰਿਹਾ ਹੈ ਕਮਰੇ ਲੈਣ ਲਈ, ਤੁਸੀਂ ਦਰਬਾਰ ਸਾਹਿਬ ਦੇ ਬਿਲਕੁਲ ਬੈਕ ਸਾਈਡ ਤੇ ਕੰਧ ਦੇ ਨਾਲ ਉੱਥੇ ਕਾਊਂਟਰ ਬਣਿਆ ਹੋਇਆ, ਉੱਥੇ ਤੁਸੀਂ ਆਪਣੇ ਕਮਰੇ ਬਾਰੇ ਗੱਲਬਾਤ ਕਰ ਸਕਦੇ ਹੋ। ਤੇ ਆਪਾਂ ਇੱਥੋਂ ਦਰਸ਼ਨ ਕਰਕੇ ਫਿਰ ਅੱਗੇ ਆਪਾਂ ਨਿਕਲ ਜਾਣਾ ਸੀਗਾ, ਇਸ ਕਰਕੇ ਅਸੀਂ ਇੱਥੇ ਤਾਂ ਨਹੀਂ ਠਹਿਰੇ। ਤੇ ਅਸੀਂ ਆਪਣਾ ਜੋੜੇ ਵਗੈਰਾ ਲਾਹ ਕੇ ਤੇ ਹੁਣ ਚੱਲੇ ਸੀ ਦਰਬਾਰ ਸਾਹਿਬ ਵੱਲ ਦਰਸ਼ਨ ਕਰਨ, ਤੇ ਦੋ ਘੜੀਆਂ ਬੈਠ ਕੇ ਦਰਸ਼ਨ ਮੇਲੇ ਕਰੀਏ। ਆਓ ਫਿਰ ਤੁਹਾਨੂੰ ਵੀ ਕਰਾਈਏ ਦਰਸ਼ਨ ਅੰਦਰ ਦਰਬਾਰ ਸਾਹਿਬ ਦੇ।
ਚਲੋ ਚਲੋ ਚਲੋ।
ਤੇ ਬਾਕੀ ਇੱਥੇ ਹਰ ਦਿਨ ਹੀ, ਪਹਿਲਾਂ ਵੀ ਮੈਂ ਜਦੋਂ ਪਿਛਲੇ 2 ਸਾਲ ਪਹਿਲਾਂ ਆਇਆ ਸੀਗਾ, ਜਦ ਵੀ ਐਵੇਂ ਦੀ ਹੋਈ ਹੈ, ਹਰ ਦਿਨ ਚੁੱਪਹਿਰੇ ਹੀ ਕਹਿ ਲਓ ਤੁਸੀਂ ਇੱਥੇ ਇੰਨੀ ਕੁ ਭੀੜ ਤਾਂ ਲੱਗੀ ਹੋ ਰਹਿੰਦੀ ਹੈ ਦਰਸ਼ਨ ਕਰਨੇ ਵਾਲੇ ਦੀ।
ਬਾਹਰੋਂ। ਬਾਹਰੋਂ।
ਤੇ ਆਪਾਂ ਹੁਣ ਲੱਗੇ ਹਾਂ ਹੁਣ ਐਂਟਰ ਦਰਬਾਰ ਸਾਹਿਬ। ਤੇ ਸਾਹਮਣੇ ਉੱਪਰ ਤੁਸੀਂ ਦੇਖ ਸਕਦੇ ਹੋ ਥੋੜ੍ਹੀ ਜਿਹੀ ਤਰਪਾਲ ਜਿਹੀ ਲਗਾਈ ਹੋਈ ਇਹਨਾਂ ਨੇ। ਇਹ ਉੱਪਰ ਚੱਲ ਰਿਹਾ ਸੀ ਕੰਮ ਪੇਂਟਿੰਗ ਦਾ, ਮੁਰੰਮਤ ਦਾ। ਆਓ ਫਿਰ ਹੁਣ ਤੁਹਾਨੂੰ ਲੈ ਕੇ ਚੱਲੀਏ ਅੰਦਰ।
ਕਰਾਈਏ ਦਰਸ਼ਨ ਤੇ ਫਿਰ ਨਾਲ ਹੀ ਉਹ ਪਾਵਨ ਪਵਿੱਤਰ ਥੜੇ ਦੇ ਵੀ ਕਰਾਵਾਂਗੇ ਦਰਸ਼ਨ, ਜਿੱਥੇ ਗੁਰੂ ਮਹਾਰਾਜ ਨੇ ਜਿਸ ਸਥਾਨ ਤੇ ਬੈਠ ਕੇ ਸੀਸ ਦਾ ਆਪਣਾ ਬਲੀਦਾਨ ਦਿੱਤਾ ਸੀ ਗੁਰੂ ਤੇਗ ਬਹਾਦਰ ਮਹਾਰਾਜ ਨੇ। ਕੁੱਲ ਹਿੰਦ ਦੀ ਰੱਖਿਆ ਲਈ ਜਦੋਂ ਮਹਾਰਾਜ ਨੇ ਸੀਸ ਵਾਰਿਆ ਦਿੱਲੀ ਜਾ ਕੇ ਚਾਂਦਨੀ ਚੌਂਕ 'ਚ। ਇਹ ਜੀ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਮੇਨ ਦਰਬਾਰ ਸਾਹਿਬ ਆ, ਉੱਪਰ ਮਹਾਰਾਜ ਦਾ ਪ੍ਰਕਾਸ਼, ਤੇ ਇਸ ਤੋਂ ਬਾਅਦ 'ਚ ਹੀ ਤੁਹਾਨੂੰ ਦਿਖਾਵਾਂਗੇ। ਪ੍ਰਕਾਸ਼ ਦੇ ਨੀਚੇ ਹੀ ਜੋ ਤੁਸੀਂ ਹੁਣ ਸਾਹਮਣੇ ਦੇਖ ਰਹੇ ਹੋ ਸਕਰੀਨ ਤੇ, ਇਹ ਹੈ ਥੜਾ ਸਾਹਿਬ, ਜਿੱਥੇ ਮਹਾਰਾਜ ਦੀ ਇੱਕ ਫੋਟੋ ਵੀ ਲਾਈ ਹੋਈ ਹੈ ਪੁਰਾਤਨ। ਤੇ ਇਸ ਸਥਾਨ ਤੇ ਬੈਠ ਕੇ ਇੱਥੇ ਮਹਾਰਾਜ ਨੇ ਆਪਣਾ ਸੀਸ ਦਾ ਜੋ ਬਲੀਦਾਨ ਦਿੱਤਾ ਸੀਗਾ। ਆਪਾਂ ਸਾਰੇ ਹੀ ਜਾਣਦੇ ਆ ਕਿ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਮਹਾਰਾਜ, ਇੱਥੇ ਉਹਨਾਂ ਨੇ ਆਪਣਾ ਸੀਸ ਦਾ ਬਲੀਦਾਨ ਦਿੱਤਾ ਸੀਗਾ। ਫਿਰ ਆਪਾਂ ਦੋ ਘੜੀਆਂ ਬੈਠ ਕੇ ਉੱਥੇ ਨਾਮ ਸਿਮਰਨ ਕਰਕੇ ਤੇ ਦਰਸ਼ਨ ਮੇਲੇ ਕਰਕੇ ਫਿਰ ਆਪਾਂ ਨਿਕਲੇ ਹਾਂ ਬਾਹਰ। ਤੇ ਇਸ ਤੋਂ ਬਾਅਦ ਆਪਾਂ ਫਿਰ ਕੂਚ ਕੀਤੀ ਹੈ ਸਿੱਧਾ ਇਸ ਦੇ ਬਿਲਕੁਲ ਸਾਹਮਣੇ, ਜਿੱਥੇ ਜਿਵੇਂ ਕਿ ਤੁਹਾਨੂੰ ਮੈਂ ਦੱਸਿਆ, ਜਿੱਥੇ ਆਪਾਂ ਖੜ੍ਹੇ ਹਾਂ, ਇਹ ਗੈਲਰੀ, ਇਹ ਸਿੱਧੀ ਹੋਈ ਫਿਰ ਟੱਚ ਕਰਦੀ ਹੈ ਅੱਗੇ ਲਾਲ ਕਿਲ੍ਹੇ ਨੂੰ। ਤੇ ਆਪਾਂ ਫਿਰ ਕੂਚ ਕਰ ਦਿੱਤਾ ਲਾਲ ਕਿਲ੍ਹੇ ਵਾਸਤੇ ਤੇ ਅਗਲੀ ਵੀਡੀਓ ਦਿਖਾਵਾਂਗੇ ਤੁਹਾਨੂੰ।